ਸਰ, ਇੱਕ ਵਾਰੀ ਆਪਣਾ ਨਾਮ ਦੱਸ ਦਿਓ ਤੇ ਸਕੂਲ ਦਾ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਰਜਤ ਸ਼ਰਮਾ, Principal, Orient International School and Sports Academy।
ਹਾਂਜੀ ਸਰ, ਅੱਜ ਕੈਂਪ ਲਗਾਇਆ ਗਿਆ, ਕੀ ਕਹੋਗੇ?
ਅੱਜ ਅਸੀਂ ਸਕੂਲ ਦੇ ਵਿੱਚ ਬੱਚਿਆਂ ਵਾਸਤੇ ਆਈਜ਼ ਤੇ ਡੈਂਟਲ ਚੈੱਕਅਪ ਦਾ ਕੈਂਪ ਲਗਾਇਆ ਹੈ। ਇਹ ਕੈਂਪ ਦੀ ਬਹੁਤ ਮਹੱਤਤਾ ਹੈ ਕਿਉਂਕਿ ਬੱਚਾ ਇਸ ਟਾਈਮ ਗਰੋਇੰਗ ਸਟੇਜ ਤੇ ਹੁੰਦਾ ਹੈ। ਕਈ ਵਾਰ ਸਾਡੇ ਕੋਲ ਉਹ ਬੱਚਿਆਂ ਦੀ ਕੇਅਰ ਦੇ ਵਿੱਚ ਕੋਈ ਚੀਜ਼ ਅਨਨੋਟਿਸ ਰਹਿ ਜਾਂਦੀ, ਕਿਉਂਕਿ ਅੱਜ ਕੱਲ੍ਹ ਬੱਚੇ ਫਾਸਟ ਫੂਡ ਦੇ ਆਦੀ ਨੇ। ਕਈ ਵਾਰ ਸਾਨੂੰ ਬਾਅਦ ਚ ਪਤਾ ਲੱਗਦਾ ਕਿ ਬੱਚਿਆਂ ਦਾ ਸਿਰ ਦਰਦ ਹੋ ਰਿਹਾ ਹੈ ਕਿ ਆਈਜ਼ ਤੇ ਸਟ੍ਰੇਨ ਪੈ ਰਿਹਾ ਹੈ। ਉਸ ਲਈ ਇੱਕ ਅਸੀਂ ਸਕਰੀਨਿੰਗ ਟੈਸਟ ਕਰਾਇਆ ਹੈ, ਜਿਹਦੇ ਵਿੱਚ ਪਤਾ ਲੱਗੇ ਬੱਚਿਆਂ ਨੂੰ ਕਿ ਉਹਨਾਂ ਨੂੰ ਅਗਰ ਕਿਸੇ ਚੀਜ਼ ਦੀ ਜ਼ਰੂਰਤ ਹੈ ਤੇ ਉਹ ਆਪਣਾ ਪੌਸ਼ਟਿਕ ਆਹਾਰ ਲੈ ਕੇ ਉਹ ਕਮੀਆਂ ਨੂੰ ਦੂਰ ਕਰ ਸਕਦੇ ਹੈ। ਬਾਕੀ ਐਸਜੀਪੀ ਹਸਪੀਟਲ ਤੇ ਅਮਨ ਆਪਟੀਕਲ ਵੱਲੋਂ ਇਹ ਕੈਂਪ ਆਰਗੇਨਾਈਜ਼ ਕੀਤਾ ਗਿਆ ਹੈ। ਇਹਦੇ ਵਿੱਚ ਬੱਚਿਆਂ ਨੂੰ ਇੱਕ ਤਾਂ ਉਹਨਾਂ ਨੇ ਫ੍ਰੀ ਪ੍ਰਿਸਕ੍ਰਿਪਸ਼ਨ, ਸੁਝਾਅ, ਕਿਵੇਂ ਉਹ ਆਪਣੀ ਅੱਖਾਂ ਦਾ ਧਿਆਨ, ਦੰਦਾਂ ਦਾ ਧਿਆਨ ਰੱਖ ਸਕਦੇ, ਇਹਦੇ ਬਾਰੇ ਜਾਣਕਾਰੀ ਦਿੱਤੀ ਹੈ। ਤੇ ਜਿਹੜੇ ਬੱਚਿਆਂ ਨੂੰ ਕਿਸੇ ਚੀਜ਼ ਦੀ ਕਮੀ ਹੈ ਜਾਂ ਕਿਸੇ ਨੂੰ ਦਵਾਈ ਦੀ ਲੋੜ ਹੈ ਤੇ ਉਹਨਾਂ ਨੇ ਫ੍ਰੀ ਆਫ ਕਾਸਟ ਉਹਨਾਂ ਨੂੰ ਉਹ ਵੀ ਉਪਲਬਧ ਕਰਵਾਈ ਹੈ।
ਸਰ, ਇਹ ਕੈਂਪ ਪਹਿਲਾਂ ਲੱਗਿਆ ਜਾਂ ਪਹਿਲਾਂ ਵੀ ਕੋਈ ਤੁਸੀਂ ਐਕਟੀਵਿਟੀ ਕਰਦੇ ਰਹੇ ਹੋ?
ਇਹ ਸਰ ਸਾਲ ਦੇ ਵਿੱਚ ਹਰ ਸਾਲ ਸਾਡਾ ਇੱਕ ਜਾਂ ਦੋ ਕੈਂਪ ਬੱਚਿਆਂ ਦੇ ਆਈਜ਼ ਤੇ ਡੈਂਟਲ ਚੈੱਕਅਪ ਲਈ ਤੇ ਇਹ ਦੋ ਕੈਂਪ ਸਾਡੇ ਰੈਗੂਲਰ ਚੈੱਕਅਪ ਲਈ ਬੱਚਿਆਂ ਦੇ ਲਈ ਰਹਿੰਦੇ ਨੇ। ਕਿਉਂਕਿ ਕਈ ਵਾਰ ਦੇਖਿਆ ਜਾਂਦਾ ਹੈ ਕਿ ਅਸੀਂ ਕਈ ਚੀਜ਼ਾਂ ਨੂੰ ਇਗਨੋਰ ਕਰ ਦਿੰਦੇ ਹਾਂ, ਪਰ ਜਦੋਂ ਬੱਚਿਆਂ ਦਾ ਵਿਕਾਸ ਹੋ ਰਿਹਾ ਹੁੰਦਾ ਸਰੀਰਕ ਤੇ ਮਾਨਸਿਕ, ਉਦੋਂ ਸਾਨੂੰ ਅਣਗਹਿਲੀ ਨਹੀਂ ਵਰਤਣੀ ਚਾਹੀਦੀ। ਇਸ ਲਈ ਅਸੀਂ ਸਕੂਲ ਵੱਲੋਂ ਜ਼ਿੰਮੇਵਾਰੀ ਸਮਝਦੇ ਹੋਏ ਏਦਾਂ ਰੈਗੂਲਰ ਕੈਂਪ ਰੈਗੂਲਰਲੀ ਆਰਗੇਨਾਈਜ਼ ਕਰੀਦੇ ਹਾਂ।
ਸਕੂਲ ਦੇ ਵਿੱਚ ਹੋਰ ਕੀ ਐਕਟੀਵਿਟੀ ਹੁੰਦੀਆਂ ਜੀ? ਸਟੱਡੀ ਤੋਂ ਇਲਾਵਾ ਵੀ ਕੋਈ ਪੜ੍ਹਾਈ ਦਾ ਹੁੰਦੀ ਹੈ, ਇਸ ਤੋਂ ਇਲਾਵਾ ਕੀ ਕਰ ਰਹੇ ਹੋ?
ਤੇ ਪੜ੍ਹਾਈ ਤੋਂ ਇਲਾਵਾ ਹੁਣ ਸਪੋਰਟਸ ਬੱਚਿਆਂ ਦੀ ਹੋਈ ਹੈ, ਜਿੱਥੇ ਸਾਡੇ ਬੱਚੇ ਸਟੇਟ ਤੱਕ ਪਹੁੰਚੇ ਨੇ। 11 ਬੱਚੇ ਏਦਾਂ ਦੇ ਨੇ ਜਿਹੜੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਸਟੇਟ ਦੇ ਵਿੱਚ ਖੇਡਣ ਜਾਣਗੇ ਤੇ ਪੰਜਾਬ ਸਟੇਟ ਦਾ ਰਿਪਰੈਜ਼ੈਂਟੇਸ਼ਨ ਕਰਨਗੇ। ਉਸ ਤੋਂ ਇਲਾਵਾ ਅਸੀਂ ਅਕੈਡਮਿਕਸ ਦੇ ਨਾਲ ਨਾਲ ਨਾਨ ਅਕੈਡਮਿਕਸ ਐਕਟੀਵਿਟੀ, ਸੀਬੀਐਸਈ ਵੱਲੋਂ ਹੁਣ ਪਿੱਛੇ ਪੰਜਾਬ ਸਰਕਾਰ ਵੱਲੋਂ ਸਵੱਛਤਾ ਪਖਵਾੜਾ ਮਨਾਇਆ ਜਾ ਰਿਹਾ ਸੀ ਜਾਂ ਸੀਬੀਐਸਈ ਵੱਲੋਂ ਸਵੱਛਤਾ ਹੀ ਸੇਵਾ ਪ੍ਰੋਗਰਾਮ ਦੇ ਵਿੱਚ ਵੀ ਸਕੂਲ ਨੇ ਵੱਧ ਚੜ੍ਹ ਕੇ ਪਾਰਟਿਸਿਪੇਟ ਕੀਤਾ ਹੈ। ਹੁਣ ਆਉਣ ਵਾਲੇ ਸਮੇਂ ਵਿੱਚ ਅਸੀਂ ਦੀਵਾਲੀ ਆ ਰਹੀ ਹੈ, ਉਹਦੇ ਵਿੱਚ ਅਸੀਂ ਬੱਚਿਆਂ ਨੂੰ ਪ੍ਰੇਰਿਤ ਕਰ ਰਹੇ ਹਾਂ ਕਿ ਕਿਵੇਂ ਅਸੀਂ ਆਪਣੇ ਵਾਤਾਵਰਣ ਨੂੰ ਸੁਰੱਖਿਅਤ ਰੱਖਦੇ ਹੋਏ ਬਿਨਾਂ ਪਟਾਕਿਆਂ ਦੀ ਵਰਤੋਂ ਕੀਤੇ ਆਪਾਂ ਪੇੜ ਪੌਦਿਆਂ ਦੀ ਰੱਖਿਆ ਕਰਦੇ ਹੋਏ ਕਿਵੇਂ ਗ੍ਰੀਨ ਦੀਵਾਲੀ ਮਨਾ ਸਕਦੇ ਹਾਂ, ਉਹਨਾਂ ਦਾ ਸੰਦੇਸ਼ ਅੱਗੇ ਦੇ ਰਹੇ ਹਾਂ ਬੱਚਿਆਂ ਦੇ ਥਰੂ।
ਹਾਂਜੀ ਸਰ, ਇੱਕ ਵਾਰੀ ਆਪਣਾ ਨਾਮ ਦੱਸ ਦਿਓ ਤੇ ਸਕੂਲ ਦਾ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਰਜਤ ਸ਼ਰਮਾ, Principal, Orient International School and Sports Academy।
ਹਾਂਜੀ ਸਰ, ਅੱਜ ਕੈਂਪ ਲਗਾਇਆ ਗਿਆ, ਕੀ ਕਹੋਗੇ?
ਅੱਜ ਅਸੀਂ ਸਕੂਲ ਦੇ ਵਿੱਚ ਬੱਚਿਆਂ ਵਾਸਤੇ ਆਈਜ਼ ਤੇ ਡੈਂਟਲ ਚੈੱਕਅਪ ਦਾ ਕੈਂਪ ਲਗਾਇਆ ਹੈ। ਇਹ ਕੈਂਪ ਦੀ ਬਹੁਤ ਮਹੱਤਤਾ ਹੈ ਕਿਉਂਕਿ ਬੱਚਾ ਇਸ ਟਾਈਮ ਗਰੋਇੰਗ ਸਟੇਜ ਤੇ ਹੁੰਦਾ ਹੈ। ਕਈ ਵਾਰ ਸਾਡੇ ਕੋਲ ਉਹ ਬੱਚਿਆਂ ਦੀ ਕੇਅਰ ਦੇ ਵਿੱਚ ਕੋਈ ਚੀਜ਼ ਅਨਨੋਟਿਸ ਰਹਿ ਜਾਂਦੀ, ਕਿਉਂਕਿ ਅੱਜ ਕੱਲ੍ਹ ਬੱਚੇ ਫਾਸਟ ਫੂਡ ਦੇ ਆਦੀ ਨੇ। ਕਈ ਵਾਰ ਸਾਨੂੰ ਬਾਅਦ ਚ ਪਤਾ ਲੱਗਦਾ ਕਿ ਬੱਚਿਆਂ ਦਾ ਸਿਰ ਦਰਦ ਹੋ ਰਿਹਾ ਹੈ ਕਿ ਆਈਜ਼ ਤੇ ਸਟ੍ਰੇਨ ਪੈ ਰਿਹਾ ਹੈ। ਉਸ ਲਈ ਇੱਕ ਅਸੀਂ ਸਕਰੀਨਿੰਗ ਟੈਸਟ ਕਰਾਇਆ ਹੈ, ਜਿਹਦੇ ਵਿੱਚ ਪਤਾ ਲੱਗੇ ਬੱਚਿਆਂ ਨੂੰ ਕਿ ਉਹਨਾਂ ਨੂੰ ਅਗਰ ਕਿਸੇ ਚੀਜ਼ ਦੀ ਜ਼ਰੂਰਤ ਹੈ ਤੇ ਉਹ ਆਪਣਾ ਪੌਸ਼ਟਿਕ ਆਹਾਰ ਲੈ ਕੇ ਉਹ ਕਮੀਆਂ ਨੂੰ ਦੂਰ ਕਰ ਸਕਦੇ ਹੈ। ਬਾਕੀ ਐਸਜੀਪੀ ਹਸਪੀਟਲ ਤੇ ਅਮਨ ਆਪਟੀਕਲ ਵੱਲੋਂ ਇਹ ਕੈਂਪ ਆਰਗੇਨਾਈਜ਼ ਕੀਤਾ ਗਿਆ ਹੈ। ਇਹਦੇ ਵਿੱਚ ਬੱਚਿਆਂ ਨੂੰ ਇੱਕ ਤਾਂ ਉਹਨਾਂ ਨੇ ਫ੍ਰੀ ਪ੍ਰਿਸਕ੍ਰਿਪਸ਼ਨ, ਸੁਝਾਅ, ਕਿਵੇਂ ਉਹ ਆਪਣੀ ਅੱਖਾਂ ਦਾ ਧਿਆਨ, ਦੰਦਾਂ ਦਾ ਧਿਆਨ ਰੱਖ ਸਕਦੇ, ਇਹਦੇ ਬਾਰੇ ਜਾਣਕਾਰੀ ਦਿੱਤੀ ਹੈ। ਤੇ ਜਿਹੜੇ ਬੱਚਿਆਂ ਨੂੰ ਕਿਸੇ ਚੀਜ਼ ਦੀ ਕਮੀ ਹੈ ਜਾਂ ਕਿਸੇ ਨੂੰ